DIG Harcharan Singh Bhullar ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਫਸੇ, ਫਿਲਹਾਲ ਜੇਲ੍ਹ 'ਚ ਬੰਦ DIG Bhullar ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜੀ ਹਾਂ, ਰਿਸ਼ਵਤ ਦੇ ਮਾਮਲੇ ਦੇ ਵਿੱਚ CBI ਨੇ ਗ੍ਰਿਫਤਾਰ ਕੀਤਾ ਸੀ ਔਰ ਖੂਬ ਕੈਸ਼, ਸੋਨਾ, ਗੱਡੀਆਂ, ਘੜੀਆਂ, ਬਹੁਤ ਕੁਝ ਬਰਾਮਦ ਕੀਤਾ ਗਿਆ ਹੈ CBI ਦੇ ਵੱਲੋਂ। ਫਿਲਹਾਲ ਨਿਆਇਕ ਹਿਰਾਸਤ ਦੇ ਵਿੱਚ ਨੇ ਹਰਚਰਨ ਸਿੰਘ ਭੁੱਲਰ ਤੇ ਹੁਣ ਜੋ ਜਾਣਕਾਰੀ ਹੈ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਆਮ ਤੌਰ ਤੇ ਹੁੰਦਾ ਹੈ, ਹਾਲਾਂਕਿ ਸਸਪੈਂਡ ਕਰਨ ਦੇ ਵਿੱਚ ਵੀ ਕਰੀਬ-ਕਰੀਬ 24 ਘੰਟੇ ਤੋਂ ਜ਼ਿਆਦਾ ਸਮਾਂ ਲੱਗ ਗਿਆ। ਇਹ ਜਿਹੜੇ ਐਲੀਗੇਸ਼ਨਸ ਲੱਗੇ ਸੀ ਬਹੁਤ ਗੰਭੀਰ ਸੀ। ਰੋਪੜ ਰੇਂਜ ਦੇ DIG ਦੇ ਅਹੁਦੇ ਦੇ ਉੱਤੇ ਤੈਨਾਤ ਸਨ ਹਰਚਰਨ ਸਿੰਘ ਭੁੱਲਰ ਤੇ ਉਹਨਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ ਹੈ। ਕਾਬਲੇ ਗੌਰ ਹੈ ਕਿ ਨਿਆਇਕ ਹਿਰਾਸਤ ਦੇ ਵਿੱਚ ਨੇ, CBI ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਹਨਾਂ ਦੀ ਸੈਕਟਰ 40 ਵਾਲੀ ਕੋਠੀ ਤੋਂ ਕਰੋੜਾਂ ਰੁਪਏ ਦਾ ਕੈਸ਼ ਬਰਾਮਦ ਹੋਇਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਇਸ ਦੇ ਨਾਲ ਨਾਲ 26 ਦੇ ਕਰੀਬ ਜਿਹੜੀਆਂ ਘੜੀਆਂ, ਜਿਹੜੀਆਂ ਬੜੀਆਂ ਹੀ ਬ੍ਰਾਂਡਡ ਵਧੀਆ ਘੜੀਆਂ, ਕਈ ਲਗਜ਼ਰੀ ਗੱਡੀਆਂ, ਉਹਨਾਂ ਦੀਆਂ ਕੀਜ਼, ਚਾਬੀਆਂ ਬਰਾਮਦ ਹੋਈਆਂ ਔਰ ਇਸ ਦੇ ਨਾਲ ਹੀ ਜਿਹੜੇ ਹੋਰ ਵੀ ਸਮਾਨ ਬਰਾਮਦ ਹੋਏ ਸੀ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਵਿਨੇਸ਼ ਕਟਾਰੀਆ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਗੌਰਵ, DIG ਹਰਚਰਨ ਸਿੰਘ ਭੁੱਲਰ, ਵੈਸੇ ਹੁਣ ਉਹਨਾਂ ਨੂੰ DIG ਤਾਂ ਨਹੀਂ ਕਹਿ ਸਕਦੇ, ਪਰ ਹਜੇ ਜਿਹੜੀ ਨਵੀਂ ਪੋਸਟਿੰਗ ਨਹੀਂ ਹੋਈ। ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਕਿ CBI ਨੇ ਅਰੈਸਟ ਕੀਤਾ ਸੀ ਕਰਪਸ਼ਨ ਕੇਸ ਵਿੱਚ, 16 ਤਰੀਕ ਦਾ ਇਹ ਮਾਮਲਾ ਸੀਗਾ ਜਦੋਂ ਅਰੈਸਟ ਹੋਏ ਸੀਗੇ, ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਿਹਦੇ ਵਿੱਚ ਬਕਾਇਦਾ ਉਹਨਾਂ ਨੇ ਮੈਂਸ਼ਨ ਕੀਤਾ ਕਿ 16 ਤਰੀਕ ਨੂੰ ਜਿਹੜੇ DIG ਹਰਚਰਨ ਸਿੰਘ ਭੁੱਲਰ CBI ਵੱਲੋਂ ਅਰੈਸਟ ਹੋਏ ਸੀਗੇ। ਇਹ ਇੱਕ ਗੌਰਵ ਪ੍ਰੋਸੈਸ ਹੁੰਦਾ ਇਹ ਕਿ ਜਦੋਂ ਕੋਈ ਵੀ ਇਹੋ ਜਿਹਾ ਆਫੀਸਰ, ਗਵਰਨਮੈਂਟ ਆਫੀਸਰ 48 ਘੰਟੇ ਤੋਂ ਵੱਧ ਕਿਸੇ ਵੀ ਕੇਸ ਵਿੱਚ ਇੱਕ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਚਲਾ ਜਾਂਦਾ ਜਾਂ ਇੱਕ ਕਿਸੇ ਕੇਸ ਵਿੱਚ ਬੁੱਕ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਇਹ ਪ੍ਰੋਸੈਸ ਹੁੰਦਾ ਹੈ ਕਿ 48 ਘੰਟੇ ਤੋਂ ਜੇ ਉੱਪਰ ਹੋ ਜਾਂਦੇ ਆ ਤਾਂ ਉਹਨੂੰ ਬਾਈ ਡਿਫਾਲਟ ਜਿਹੜਾ ਸਸਪੈਂਡ ਮੰਨਿਆ ਜਾਂਦਾ ਹੈ, ਯਾਨੀ ਕਿ ਜਿਹੜੀ ਉਹਦੀ ਰੂਟੀਨ ਦੀ ਸਰਵਿਸਿਜ਼ ਹੈ ਜਾਂ ਜਿਹੜੀ ਵੀ ਰੂਟੀਨ ਦੀ ਐਕਟੀਵਿਟੀਜ਼ ਹੈ ਉਸ ਤੋਂ ਉਹ ਸਸਪੈਂਡ ਮੰਨਿਆ ਜਾਂਦਾ ਹੈ। ਉਸੇ ਪ੍ਰੋਸੈਸ ਦੇ ਤਹਿਤ ਹੀ ਗਵਰਨਮੈਂਟ ਆਫ ਪੰਜਾਬ ਨੇ ਬਕਾਇਦਾ ਜਿਹੜਾ ਹੋਮ ਡਿਪਾਰਟਮੈਂਟ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਤੇ ਉਸ ਨੋਟੀਫਿਕੇਸ਼ਨ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਹੈ ਕਿ in pursuance of the said rule, Shri Harcharan Singh Bhullar IPS is hereby deemed to be suspended from 16/10/2025 as 48 hours have been lapsed since his arrest. ਕਿ ਯਾਨੀ ਉਹ ਜਦੋਂ ਤੋਂ ਅਰੈਸਟ ਹੋਏ ਆ ਉਸ ਤੋਂ ਬਾਅਦ 48 ਆਵਰਸ ਕੰਪਲੀਟ ਹੋ ਗਏ ਤੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆ, ਉਹਨਾਂ ਦਾ ਜਿਹੜਾ ਰਿਮਾਂਡ ਮਿਲਿਆ ਹੋਇਆ ਹੈ। ਤੇ ਇਸ ਕਰਕੇ ਪੰਜਾਬ ਸਰਕਾਰ ਨੇ ਬਕਾਇਦਾ ਇਸ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਚੀਜ਼ ਨੂੰ ਆਫੀਸ਼ੀਅਲੀ ਡਿਕਲੇਅਰ ਕਰਤਾ ਕਿ DIG ਹਰਚਰਨ ਸਿੰਘ ਭੁੱਲਰ ਹੁਣ ਸਸਪੈਂਡ ਮੰਨੇ ਜਾਣਗੇ। ਜੀ ਗੌਰਵ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਸਸਪੈਂਡਡ DIG ਹੋ ਗਏ ਨੇ, DIG ਤੋਂ ਸਸਪੈਂਡਡ ਅਧਿਕਾਰੀ ਹੋ ਗਏ ਨੇ ਹਰਚਰਨ ਸਿੰਘ ਭੁੱਲਰ। ਔਰ ਜਿਵੇਂ ਜ਼ਿਕਰ ਕਰ ਰਹੇ ਸੀ ਕਿ ਇਹ ਤਾਂ ਹੋਣਾ ਹੀ ਸੀ, ਜਿਸ ਤਰੀਕੇ ਦੇ ਐਲੀਗੇਸ਼ਨਸ ਲੱਗੇ ਸਨ DIG ਹਰਚਰਨ ਸਿੰਘ ਭੁੱਲਰ ਦੇ ਉੱਤੇ, ਤਾਂ ਰਿਸ਼ਵਤ ਦੇ ਮਾਮਲੇ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ। ਦੇਸ਼ ਦੀ ਵੱਡੀ ਜਾਂਚ ਏਜੰਸੀ ਹੈ CBI, Central Bureau of Investigation, ਕੇਂਦਰੀ ਜਾਂਚ ਏਜੰਸੀ ਹੈ। ਇਹ ਪੂਰਾ ਮਾਮਲਾ ਸ਼ੁਰੂਆਤ ਹੁੰਦਾ ਹੈ 11 ਅਕਤੂਬਰ ਤੋਂ, ਜਦੋਂ ਇੱਕ ਮੰਡੀ ਗੋਬਿੰਦਗੜ੍ਹ ਦੇ ਕਾਰੋਬਾਰੀ ਦੇ ਵੱਲੋਂ CBI ਦੇ ਕੋਲ ਸ਼ਿਕਾਇਤ ਕੀਤੀ ਜਾਂਦੀ ਹੈ ਕਿ DIG Ropar range ਇੱਕ ਕੇਸ ਦੇ ਵਿੱਚ ਕੇਸ ਨੂੰ ਰਫਾ ਦਫਾ ਕਰਨ ਦੇ ਬਦਲੇ 8 ਲੱਖ ਰੁਪਏ ਦੀ ਰਿਸ਼ਵਤ ਮੰਗ ਰਹੇ ਨੇ। ਤਾਂ ਫਿਰ CBI ਨੇ ਟਰੈਪ ਲਗਾਇਆ DIG ਦੇ ਖਿਲਾਫ ਔਰ 5 ਲੱਖ ਦੇ ਵਿੱਚ ਸੌਦਾ ਤੈਅ ਹੋ ਗਿਆ ਸੀ, ਡੀਲ ਫਾਈਨਲ ਹੋ ਗਈ ਸੀ ਔਰ 5 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ DIG ਨੂੰ ਕਰ ਲਿਆ ਗਿਆ। ਉਸ ਤੋਂ ਬਾਅਦ ਇਹ ਵੀ ਇਲਜ਼ਾਮ ਨੇ ਕਿ ਹਰ ਮਹੀਨੇ 5 ਲੱਖ ਰੁਪਏ ਮਹੀਨੇਵਾਰ ਦੇਣ ਨੂੰ ਵੀ ਕਿਹਾ ਜਾ ਰਿਹਾ ਸੀ DIG Bhullar ਦੇ ਵੱਲੋਂ। ਔਰ ਕਾਬਲੇ ਗੌਰ ਹੈ ਕਿ ਜਿਹੜਾ ਕੈਸ਼, ਘੜੀਆਂ, ਗੱਡੀਆਂ, ਪ੍ਰਾਪਰਟੀ ਦੇ ਕਾਗਜ਼, ਹੋਰ ਜਿਹੜੇ ਸਮਾਨ ਬਰਾਮਦ ਹੋਏ ਨੇ, ਉਸ ਦੀ ਚਰਚਾ ਇਸ ਸਮੇਂ ਪੂਰੇ ਪੰਜਾਬ ਦੇ ਵਿੱਚ ਲਗਾਤਾਰ।